ਇੱਕ ਮਾਂ ਦਾ ਡਰਾਉਣਾ ਰੂਪ ਸਾਹਮਣੇ ਆਇਆ ਹੈ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਨੂੰ ਦੇਖ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ, ਤੁਹਾਡੀ ਰੂਹ ਕੰਬ ਜਾਵੇਗੀ। ਜੀ ਹਾਂ, ਦੱਸ ਦਈਏ ਕਿ ਇਸ ਵੀਡੀਓ ਦੇ ਵਿੱਚ ਇੱਕ ਮਾਂ ਆਪਣੇ ਬੱਚੇ ਨੂੰ ਇੰਨੀ ਬੇਰਹਿਮੀ ਦੇ ਨਾਲ ਕੁੱਟ ਰਹੀ ਹੈ ਕਿ ਦੇਖਣ ਵਾਲੇ ਦੀਆਂ ਅੱਖਾਂ 'ਚੋਂ ਹੰਝੂ ਆ ਜਾਣ, ਪਰ ਇਸ ਮਾਂ ਨੂੰ ਆਪਣੇ ਮੁੰਡੇ ਦੇ ਉੱਪਰ ਬਿਲਕੁਲ ਵੀ ਤਰਸ ਨਹੀਂ ਆਇਆ। ਜੀ ਹਾਂ, ਦੱਸ ਦਈਏ ਕਿ ਇਹ ਮਾਂ ਪਹਿਲਾਂ ਤਾਂ ਆਪਣੇ ਬੱਚੇ ਦੇ ਉੱਪਰ ਬੈਠਦੀ ਹੈ, ਜਿਸ ਦਾ ਵਜ਼ਨ ਨੱਬੇ ਕਿਲੋ ਹੈ ਤੇ ਬੱਚੇ ਦਾ ਵਜ਼ਨ ਪੱਚੀ ਕਿਲੋ ਦੱਸਿਆ ਜਾ ਰਿਹਾ ਹੈ। ਉਸ ਦੇ ਉੱਪਰ ਬੈਠ ਕੇ ਪਹਿਲਾਂ ਤਾਂ ਉਸ ਦੇ ਉੱਪਰ ਘਸੁੰਨ ਮੁੱਕਿਆਂ ਦੀ ਬਰਸਾਤ ਕਰਦੀ ਹੈ। ਜਦੋਂ ਉਸ ਦੀ ਇਸ ਦੇ ਨਾਲ ਰੂਹ ਨਹੀਂ ਭਰਦੀ ਤਾਂ ਫਿਰ ਉਸ ਦੇ ਉੱਪਰ ਥੱਪੜ ਮਾਰਦੀ ਹੈ, ਉਸ ਦੇ ਦੰਦੀਆਂ ਵੱਢਦੀ ਹੈ ਤੇ ਉਸ ਦਾ ਗਲਾ ਘੁੱਟਦੀ ਹੈ। ਬਲਕਿ ਇੰਨਾ ਹੀ ਨਹੀਂ, ਬਲਕਿ ਕਦੇ ਉਸ ਨੂੰ ਫਰਸ਼ ਤੇ ਵੀ ਚੁੱਕ ਚੁੱਕ ਕੇ ਮਾਰਦੀ ਹੈ। ਅੱਗੋਂ ਬੱਚਾ ਕਹਿੰਦਾ ਹੈ ਕਿ ਮੈਨੂੰ ਪਾਣੀ ਤਾਂ ਪਿਲਾ ਦਿਓ, ਪਾਣੀ ਤਾਂ ਦੇ ਦਿਓ, ਪਰ ਉਹ ਮਾਂ ਜੋ ਜ਼ਾਲਮ ਹੋਈ ਪਈ ਹੈ ਕੁਝ ਵੀ ਨਹੀਂ ਸੁਣ ਰਹੀ। ਉੱਥੇ ਇੱਕ ਮਾਸੂਮ ਕੋਲ ਖੜਾ ਸਭ ਕੁਝ ਦੇਖ ਰਿਹਾ ਹੈ, ਪਰ ਉਹ ਬੇਬਸ ਹੈ। ਹਾਲਾਂਕਿ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ ਹੈ। ਇਹ ਘਟਨਾ ਹਰਿਦੁਆਰ ਦੇ ਰੁੜਕੀ ਵਿੱਚ ਵਾਪਰੀ ਹੈ ਅਤੇ ਇਸ ਭਿਆਨਕ ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ। ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿ ਔਰਤ ਕਿਵੇਂ ਆਪਣੇ ਬੱਚੇ ਨੂੰ ਬੇਰਹਿਮੀ ਦੇ ਨਾਲ ਮਾਰਨ ਦੀ ਕੋਸ਼ਿਸ਼ ਕਰ ਰਹੀ ਹੈ। ਇਹ ਤਸਵੀਰਾਂ ਇੰਨੀਆਂ ਜ਼ਿਆਦਾ ਪਰੇਸ਼ਾਨ ਕਰਦੀਆਂ ਨੇ ਕਿ ਅਸੀਂ ਤੁਹਾਨੂੰ ਇਹ ਤਸਵੀਰਾਂ ਬਿਲਕੁਲ ਵੀ ਨਹੀਂ ਦਿਖਾ ਸਕਦੇ। ਘਟਨਾ ਨੂੰ ਇੱਕ ਚਸ਼ਮਦੀਦ ਨੇ ਰਿਕਾਰਡ ਕੀਤਾ ਹੈ ਅਤੇ ਵੀਡੀਓ ਬੁੱਧਵਾਰ ਨੂੰ ਇੰਟਰਨੈਟ ਤੇ ਬਹੁਤ ਜ਼ਿਆਦਾ ਵਾਇਰਲ ਹੋ ਗਿਆ। ਵੀਡੀਓ ਵਿੱਚ ਬੱਚਾ ਰੋ ਰਿਹਾ ਹੈ ਅਤੇ ਔਰਤ ਨੂੰ ਕਹਿ ਰਿਹਾ ਹੈ ਕਿ ਛੱਡ ਦਿਓ, ਪਰ ਔਰਤ ਉਸ ਨੂੰ ਕੁਝ ਨਹੀਂ ਸੁਣ ਰਹੀ ਅਤੇ ਲਗਾਤਾਰ ਆਪਣੇ ਬੱਚੇ ਦੀ ਕੁੱਟਮਾਰ ਕਰਦੀ ਹੈ। ਬੱਚਾ ਉਸ ਔਰਤ ਨੂੰ ਕਹਿੰਦਾ ਹੈ, ਮੰਮੀ ਪਹਿਲਾਂ ਪਾਣੀ ਤਾਂ ਦੇ ਦਿਓ, ਪਰ ਉਸ ਔਰਤ ਨੂੰ ਕੋਈ ਫਰਕ ਨਹੀਂ ਪੈ ਰਿਹਾ। ਉਸ ਦੀ ਛਾਤੀ ਤੇ ਦੰਦਾਂ ਦੇ ਨਾਲ ਦੰਦੀਆਂ ਵੱਢਦੀ ਹੈ ਅਤੇ ਉਸ ਤੇ ਥੱਪੜ ਮਾਰਦੀ ਹੈ, ਫਿਰ ਵੀ ਨਹੀਂ ਥੱਕਦੀ ਤਾਂ ਉਸ ਦਾ ਗਲਾ ਘੁੱਟਣ ਦੀ ਕੋਸ਼ਿਸ਼ ਕਰਦੀ ਹੈ। ਜਦੋਂ ਉਸ ਨੂੰ ਲੱਗਦਾ ਹੈ ਕਿ ਉਸ ਦਾ ਦਮ ਘੁੱਟ ਰਿਹਾ ਹੈ ਤਾਂ ਫਿਰ ਉਹ ਉਸ ਨੂੰ ਛੱਡ ਦਿੰਦੀ ਹੈ। ਮਾਂ ਦੇ ਇਸ ਸ਼ੈਤਾਨੀ ਰੂਪ ਦੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਆਲੋਚਨਾ ਹੋ ਰਹੀ ਹੈ, ਜਿੱਥੇ ਇੱਕ ਪਾਸੇ ਕਈ ਯੂਜ਼ਰਸ ਕਹਿ ਰਹੇ ਨੇ ਕਿ ਇਹ ਔਰਤ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਸਕਦੀ ਹੈ ਤੇ ਦੂਸਰੇ ਪਾਸੇ ਕਈ ਯੂਜ਼ਰਸ ਇਸ ਔਰਤ ਦੇ ਉੱਪਰ ਕੜੀ ਤੋਂ ਕੜੀ ਕਾਰਵਾਈ ਦੀ ਮੰਗ ਕਰ ਰਹੇ ਨੇ। ਜੀ ਹਾਂ, ਦੱਸ ਦਈਏ ਕਿ ਇਹ ਵੀਡੀਓ ਕੱਲ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਇਆ, ਜਿਸ ਦੇ ਵਿੱਚ ਇੱਕ ਮਾਂ ਦੇ ਵੱਲੋਂ ਆਪਣੇ ਬੱਚੇ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਉਸ ਦੇ ਥੱਪੜ ਮਾਰੇ ਜਾਂਦੇ ਨੇ, ਘਸੁੰਨ ਮਾਰੇ ਜਾਂਦੇ ਨੇ, ਦੰਦੀਆਂ ਵੱਢੀਆਂ ਜਾਂਦੀਆਂ ਨੇ ਤੇ ਉਸ ਦਾ ਗਲਾ ਵੀ ਘੁੱਟਦੀ ਹੈ ਤੇ ਉਸ ਨੂੰ ਚੁੱਕ ਚੁੱਕ ਕੇ ਫਰਸ਼ ਤੇ ਵੀ ਮਾਰਦੀ ਹੈ, ਜਿਸ ਤੋਂ ਬਾਅਦ ਲੋਕ ਇਸ ਦੀ ਆਲੋਚਨਾ